ਖਾਰ ਤੇ ਸਾਥੀਆਂ ਸਮੇਤ ਆਏ ਸਰਪੰਚ ਨੇ ਚਲਾ ਦਿੱਤੀਆਂ ਸਿੱਧੀਆਂ ਗੋਲੀਆਂ ਗੋਲੀ ਲੱਗਣ ਨਾਲ ਇੱਕ ਕੰਬੀਰ ਜ਼ਖਮੀ ਦੱਸਦੀ ਕਿ ਇਸ ਵੱਲ ਦੀ ਖਬਰ ਤੋਂ ਨਾ ਸਾਂਝੀ ਕਰ ਰਹੀ ਕਿ ਕ ਮੌਜੂਦਾ ਸਰਪੰਚ ਥਾਰ ਗੱਡੀ ਤੇ ਸਵਾਰ ਹੋ ਕੇ ਆਪਣੇ ਸਾਥੀਆਂ ਸਮੇਤ ਇੱਕ ਡੇਰੇ ਤੇ ਪਹੁੰਚਿਆ ਤਾਂ ਪਰਿਵਾਰ ਨੂੰ ਪਿੰਡ ਦੇ ਕੁਝ ਬੰਦਿਆਂ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਰਜ ਕਰਨ ਦੀ ਗੱਲ ਗਈ ਹੈ ਉੱਥੇ ਹੀ ਜਦ ਪਰਿਵਾਰ ਨਾ ਮੰਨਿਆ ਤਾਂ ਉਸ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਿਸ ਕਾਰਨ ਪਰਿਵਾਰ ਦਾ ਇੱਕ ਮੈਂਬਰ ਜ਼ਖਮੀ ਹੋ ਗਿਆ ਜਿਸ ਨੂੰ ਜੇਰੇਲਾਰ ਦੇ ਲਈ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਮਾਮਲਾ ਸ਼੍ਰੀ ਗੁਰਗੋਬਿੰਦਪੁਰ ਦੇ ਪਿੰਡ ਕੀੜੀ ਦਾ ਹੈ ਹਾਲਾਂਕਿ ਗੋਲੀਆਂ ਚਲਾਉਣ ਤੋਂ ਬਾਅਦ ਨਜ਼ਦੀਕੀ ਪਿੰਡ ਦਾ ਸਰਪੰਚ ਤੇ ਉਸਦੇ ਪੰਜ ਸਾਥੀ ਉੱਥੇ ਹੀ ਛੱਡ ਕੇ ਫਰਾਰ ਹੋ ਗਏ ਨੇ ਮੌਕੇ ਤੋਂ ਤੇ ਪਰਿਵਾਰ ਵੱਲੋਂ ਥਾਰ ਦੇ ਟਾਇਰ ਲਾ ਲਏ ਗਏ ਤੋਂ ਤਾਜ ਸਰਪੰਚ ਦੇ ਰਾਤ ਫੇਰ ਹਥਿਆਰਾਂ ਦੇ ਦਮਤੇ ਥਾਰ ਲੈ ਕੇ ਨਾ ਆ ਜਾਵੇ ਸਵੇਰ ਦੇ ਮੌਕੇ ਜਾਇਜ਼ਾ ਲੈਣ ਪਹੰਚੀ ਪੁਲਿਸ ਵੱਲੋਂ ਥਾਰ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਫਿਲਹਾਲ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਕੀ ਕਿਹਾ ਹੈ ਤਾਂ ਦੂਜੇ ਪਾਸੇ ਪੁਲਿਸ ਨੇ ਕੀ ਕਿਹਾ ਹੈ ਤੁਸੀਂ ਵੀ ਸੁਣੋ ਬਲਜਿੰਦਰ ਸਿੰਘ ਗੱਲ ਇਦਾਂ ਜੇ ਵੀ ਅਸੀਂ ਨਾ ਆਪਣਾ ਮਰ ਸਾਡੇ ਬੰਦਿਆਂ ਦਾ ਭਈਆਂ ਦਾ ਮੋਬਾਈਲ ਖਸ ਗਿਆ ਹੈ ਕਿਸੇ ਨੇ ਖੋ ਲਿਆ ਤੇ ਉਹ ਅਸੀਂ ਮਤਲਬ ਉਹਨਾਂ ਪਛਾਣ ਕੇ ਤੇ ਅਸੀਂ ਉਹਨਾਂ ਨੂੰ ਦਵਾਤਾ ਮੋਬਾਈਲ ਵਾਪਸ ਉਹਨਾਂ ਨੇ ਆਪਸ ਵਿੱਚ ਮਤਲਬ ਕੰਪਰਮਾਈਜ਼ ਕਰ ਲਿਆ ਵੀ ਮਾਫੀ ਮੰਗ ਲਈ ਉਹਨਾਂ ਨੇ ਤੇ ਜਿਹੜਾ ਪੇਟਾਂ ਦਾ ਸਰਪੰਚ ਵਾ ਤੇ ਦੋ ਮੁੰਡੇ ਹੋਰ ਨਾਲ ਆਏ ਤੇ ਆਪਣਾ ਪਿੰਡੂ ਹੈ ਮੁੰਡਾ ਤੇ ਤੇ ਪੰਜ ਛੇ ਜਣੇ ਗੱਡੀ ਤੇ ਆਏ ਆ ਵੀ ਇਹ ਇਹ ਭਈਆਂ ਨਾਲ ਕੇ ਗੁਸੇਰਾ ਜੀ ਹੋਣ ਦਾ ਤੇ ਤੁਸੀਂ ਪਰਚਾ ਲਓ ਉਹਨਾਂ ਤੇ ਤੇ ਅਸੀਂ ਆਖਿਆ ਵੀ ਉਹਨਾਂ ਜਿਹੜਾ ਮਾਫੀ ਮੰਗ ਲਈ ਆ ਤੇ ਅਸੀਂ ਨਹੀਂ ਕਿਸੇ ਦੇ ਪਰਚਾ ਨਾ ਦਵਾਉਣਾ ਤੇ ਨਾ ਗੱਲ ਨਾ ਬਾਲੀ ਤੇ ਰਾਤੀ ਕੋਈ ਤਰਕੀਬ ਉਹਨਾਂ ਸਾਢੇ 8 ਵਜੇ ਦਾ ਟਾਈਮ ਤੇ ਆਉਂਦੇ ਨੇ ਗਾਲਾਂ ਕੱਢਦੀਆਂ ਤੇ ਅਸੀਂ ਅਗੋਂ ਆਖਿਆ ਵੀ ਪਈ ਕਾਲਾ ਨਹੀਂ ਕੱਢਣੀ ਆ ਤੇ ਨਾ ਫੇਰ ਮਾਰਤਾ ਸਾਡੇ ਬੰਦੇ ਤੇ ਇੱਕ ਫਿਆਰ ਵੱਜ ਗਿਆ ਬਾਕੀ ਪਤਾ ਨਹੀਂ ਕਿੰਨੀਆਂ ਐਨੂੰ ਚਲਾਉਂਦੇ ਕਿਹੜੀ ਵੱਲ ਨੂੰ ਭੱਜ ਗਏ ਆ ਤੇ ਆ ਗੱਡੀ ਆ ਲੱਗੀ ਜੀ ਠਾਰ ਗੱਡੀ ਆ ਹਾਂਜੀ ਇਹ ਛੱਡ ਕੇ ਇੱਥੇ ਛੱਡ ਕੇ ਭੱਜ ਗਏ ਸਾਰੇ ਪੰਜ ਕ ਜਾਨੇ ਹੈਗੇ ਜੇ ਤਿੰਨ ਕ ਜਾਨ ਪਛਾਣ ਚ ਜੇ ਦੋ ਕ ਜਾਨੇ ਅਣਪਛਾਤੇ ਹੀ ਹਨੇਰਾ ਸੀ ਬਹੁਤ ਜ਼ਿਆਦਾ ਸੀ ਹੋਵੇਗਾ ਕਿ ਨਹੀਂ ਸਮਝ ਲੱਗੀ ਕੋਈ। ਪੰਗ ਜੀ ਭਾਜੀ ਇਨਸਾਫ ਮਿਲਣਾ ਚਾਹੀਦਾ। ਵੇਖੋ ਘਰ ਆਣ ਕੇ ਇਸ ਮੌਕੇ ਪਿੰਡ ਦੂਜੇ ਪਿੰਡ ਦਾ ਸਰਪੰਚ ਤੁਹਾਡੇ ਘਰ ਆਣ ਕੇ ਗੋਲੀਆਂ ਮਾਰਨ ਰਿਹਾ। ਇਹ ਕਿੱਦਾਂ ਦਾ ਸਿਸਟਮ ਚੱਲੇਗਾ ਵੀ ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮਤਲਬ ਮੂੰਹ ਪੈ ਗਿਆ ਇਹਨੂੰ ਤੇ ਉਸੇ ਵਜ੍ਹਾ ਜੀ ਹਾਂਡੇ ਸਾਡੇ ਲੋਕਾਂ ਦੇ ਆਣ ਕੇ ਅਟੈਕ ਕਰ ਮਾਰ ਰਹੇ ਨੇ। ਤੇ ਬਸ ਇਹੋ ਹੀ ਪ੍ਰੈਸ਼ਰ ਪਾਉਣਾ ਚਾਹੁੰਦਾ ਹੈ। ਕਿ ਇਹਨਾਂ ਨੂੰ ਕਿਸ ਤਰ੍ਹਾਂ ਦਬ ਦਈਏ ਤੇ ਭਈਆਂ ਕੋ ਉੱਤੇ ਕਾਰਵਾਈ ਕਰਾ ਦਈਏ ਜਿੱਤੇ ਜੀ ਕਰਦਾ। ਗੁਰਪ੍ਰੀਤ ਸਿੰਘ ਕਿਹੜੀ ਅਫਗਾਨਾ ਜੀ ਲਾਈਹੀਂ ਤੇ ਅੱਗੇ ਟੀਵੀਆਂ ਚ ਵੇਖਨੇ ਹੋ ਨਹੀਂ ਹੁਣ ਤੇ ਪਰ ਬਲਾਈਵ ਹੀ ਵੇਖਣ ਡੈ ਪਿਆ ਵੀ ਆ ਗੋਲੀ ਚੱਲ ਗਈ ਹੈਗਾ ਇੱਥੇ ਚੱਲ ਗਈ ਉੱਥੇ ਚੱਲ ਗਈ ਹੁਣ ਤੇ ਅਸੀਂ ਖੁਦ ਵੇਖਣ ਡੈ ਗੋਲੀਆਂ ਆਪਣੇ ਸਾਹਮਣੇ ਕਿੱਦਾਂ ਦਾ ਕਾਨੂੰਨ ਦੀ ਕੀ ਅਵਸਥਾ ਵਾ ਕੌਣ ਕੀ ਕਰ ਰਿਹਾ ਕਿਸ ਨੂੰ ਕੁਝ ਨਹੀਂ ਪਤਾ ਆਪਣੇ ਆਪ ਤੇ ਧੱਕੇ ਨਾਲ ਹੀ ਆ ਜਿਹੜਾ ਪੰਜਾਬ ਚੱਲੀ ਜਾ ਰਿਹਾ ਕਿਸ ਨੂੰ ਕਾਨੂੰਨ ਦਾ ਡਰ ਹੀ ਨਹੀਂ ਹੈਗਾ ਵੇਖੋ ਜੀ ਇੱਕ ਲਾਇਸੈਂਸ ਲਿਆ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ ਉਹ ਕਿੱਥੋਂ ਆ ਕੇ ਕਿੱਥੇ ਆ ਦੇ ਆਣ ਕੇ ਗੋਲੀ ਚਲਾ ਰਿਹਾ ਉਦੇ ਵਾਸਤੇ ਕੋਈ ਪੁਛਗਿਛ ਨਹੀਂ ਹੈਗੀ ਉਹਦਾ ਘਰ ਵੇਖੋ ਇਹਨਾਂ ਦਾ ਘਰ ਵੇਖੋ ਕਿੱਥੋਂ ਹਥਿਆਰ ਚੁੱਕ ਕੇ ਲਿਆਇਆ ਨਾਲ ਉਹ ਬਗਾਨੇ ਬੰਦੇ ਲਿਆਇਆ ਨਾਲ ਚੁੱਕ ਕੇ ਰਸਤੇ 'ਚ ਆਉਂਦਿਆਂ ਉਹਨਾਂ ਕਿਸ ਨੂੰ ਨਹੀਂ ਵੇਖਿਆ ਕਹਿੰਨੇ ਨਹੀਂ ਵੇਖਿਆ ਉਹਨਾਂ ਨੂੰ ਉਹਨੂੰ ਕੋਈ ਡੱਕ ਨਹੀਂ ਸੀ ਸਕਦਾ ਵੀ ਤੂੰ ਨਾ ਗੋਲੀ ਚਲਾ ਜਾ ਜਾਂ ਇਹ ਕੰਮ ਨਾ ਕਰ ਸ਼ਰੇਆਮਾਨ ਕਿ ਉਹਨੇ ਗੋਲੀ ਚਲਾਈ ਵੇਖੋ ਮਾਹੌਲ ਜੀ ਸਾਰੇ ਪਾਸੇ ਸਹਿਮ ਹੈ ਸਾਡੇ ਪਿੰਡ 'ਚ ਕੀ ਜਿੱਤੇ ਮਰਜ਼ੀ ਚੱਲ ਜਾਓ ਰਾਤ 7 ਵਜੇ ਤੋਂ ਪਹਿਲਾਂ ਬਾਜ਼ਾਰ ਬੰਦ ਹੋ ਜਾਂਦੇ ਨੇ 6 ਵਜੇ ਤੋਂ ਪਹਿਲਾਂ ਸੜਕਾਂ ਕਲੋਜ਼ ਹੋ ਜਾਂਦੀਆਂ ਹੁਣ ਇੰਨੇ ਸਹਿਮ ਦੇ ਮਾਹੌਲ ਚ ਲੋਕ ਤੁਰੇ ਫਿਰਦੇ ਨੇ ਲੋਕ ਤੇ ਬਾਹਰ ਨਿਕਲ ਕੇ ਨਹੀਂ ਰਾਜੀ ਜਿੱਦਾਂ ਇਨਸਾਫ ਹੋਣਾ ਚਾਹੀਦਾ ਵਾ ਜਿਹੜਾ ਬੰਦਾ ਸਹੀ ਆ ਜਿਹਨੂੰ ਹਥਿਆਰ ਦੀ ਵਰਤੋਂ ਕਰਨੀ ਆਉਂਦੀ ਆ ਉਹਦੇ ਕੋਲ ਰਹਿਣਾ ਚਾਹੀਦਾ ਬਾਕੀ ਸਾਰਿਆਂ ਕੋਲ ਹਥਿਆਰ ਜਿਹੜੇ ਖੋਲਣੇ ਚਾਹੀਦੇ ਗੋਵਿੰਦਰ ਸਿੰਘ ਅੱਜ ਕਹਿਣਾ ਇਹ ਚਾਹੁੰਦੇ ਆ ਵੀ ੱਟਕੇ ਨਾਲ ਹੀ ਆਣ ਕੇ ਸ਼ਰੇਆਮ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਨੇ ਦੇਖੋ ਜੇ ਲੋਕ ਇਹ ਜਿਹੜਾ ਪੇਟਾਣਾ ਸਰਪੰਚ ਮੰਗਤੇ ਹੋਏ ਕਰਨੇ ਪਏ ਇਹੋ ਜਿਹੇ ਲੋਕਾਂ ਨੂੰ ਨੱਥ ਪਾਣੀ ਚਾਹੀਦੀ ਐ ਤਾਂ ਪੂਰੀ ਸਜ਼ਾ ਮੇੜੀ ਚਾਹੀਦੀ ਐ ਇਨਸਾਫ ਲੈਣਾ ਚਾਹੀਦਾ ਘਰ ਵਾਲਿਆਂ ਵੀ ਕਿੰਨਾ ਦਾ ਬੰਦਾ ਹਸਤਾ ਸੀਰੀਅਸ ਬਹੁਤ ਜ਼ਿਆਦਾ ਐਮਰਜੈਂਸੀ ਹੈ ਹਾਂਜੀ ਵੀਰ ਜੀ ਮੈਂ ਕਿਹਾ ਸਰਪੰਚ ਦੇ ਅਲੀਗੇਸ਼ਨ ਲੱਗਨ ਦੇ ਗੋਲੀ ਚਲਾਈ ਗਈ ਹੈ ਜਿਹੜੀ ਸਹੀ ਹੈ ਹਾਂਜੀ ਪੰਜੀ ਨੂੰ ਪਤਾ ਕੀ ਹੈ ਹਾਂਜੀ ਅਜੇ ਮੈਂ ਉਹ ਗਿਆ ਸੀਗਾ ਗੋਲੀ ਤਾਂ ਚਲਾਈ ਹੈ 노 ਡਾਊਟ ਇਹਦੇ ਵਿੱਚ ਚੱਲੀ ਹੈ ਗੋਲੀ ਜੀ ਗੋਲੀ ਚੱਲੀ ਹੈ ਠੀਕ ਹੈ ਹਾਂ ਐਫੇਅਰ ਲੌਜੀ ਨਹੀਂ ਹੋਈ ਹੈ ਜੇ ਉਹ ਬੰਦਾ ਜਿਹੜਾ ਉਹ ਬਿਆਨ ਦੇਣ ਦੇ ਫੇਟ ਨਹੀਂ ਸੀ ਹੈਗਾ ਉਹਦਾ ਅਪਰੀਹਟ ਹੋਣਾ ਸੀ ਜੀ ਤਸਵੀਰ ਹੈ ਹਾਂਜੀ ਅੱਛਾ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਏਗੀ ਜੋ ਵੀ ਕੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਏਗੀ ਤੇ ਕੋਈ ਗੱਡੀ ਵੀ ਕਬਜ਼ੇ ਚ ਲਈ ਹੈ ਕਿਨੇ ਗੱਡੀ ਪਜੂ ਜਦੋਂ ਐਫਆਈਆਰ ਲਾਉਜ ਹੋਣੀ ਹੈ ਫਿਰ ਉਹ ਸਾਰਾ ਕੁਝ ਉਹਦੀ ਵਾਰਨੀ ਇਸਕਸਾ ਬਣਨੀ ਫਿਰ ਲਿਆਜੂ ਸਾਰਾ ਕੁਝ ਹਾਂ ਠੀਕ ਹੈ ਜੀ ਠੀਕ ਹੈ